ਤਾਂ ਹੁਣ ਹਾਲੇ ਪਰਸੋਂ ਸਿਲੰਡਰ ਵੀ ਕਹਿੰਦੇ ਮਹਿੰਗਾ ਹੋਇਆ 50 ਰੁਪਏ, ਤੇ ਹੁਣ ਭਰਾਵਾਂਗੇ ਤਾਂ ਪਤਾ ਲੱਗੂਗਾ ਕੀ ਰੇਟ ਹੈ।
ये अत्याचार जुल्म जो हो रहा है ना, बहुत गलत हो रहा है। हम लोग को दो सवारी मिलेगा तो लेके जाएंगे प्रतापपुरी, आते जाते 25 किलोमीटर बनेगा, 40 रुपये बनेगा।
ਸਰਕਾਰਾਂ ਦੀ ਤਾਂ ਗੱਲ ਇਹ ਹੈ ਜੀ, ਇਹਨਾਂ ਦਾ ਸਿਰਫ ਵੋਟਾਂ ਲੈਣ ਦਾ ਇੱਕ ਕੰਮ ਹੈ, ਸ਼ਗੂਫਾ ਵਾ, ਚਾਹੇ ਬੀਜੇਪੀ ਹੈ ਜਾਂ ਕਾਂਗਰਸ ਹੈ ਤੇ ਚਾਹੇ ਆਮ ਆਦਮੀ ਪਾਰਟੀ ਹੈ।
ਜਿਹੜਾ ਮਹਿੰਗਾਈ ਦਾ ਕਾਰਨ ਹੈ, ਹੁਣ ਪੰਜਾਬ ਗਵਰਨਮੈਂਟ ਕੀ ਕਰਦੀ ਵੀ ਜਗ੍ਹਾ ਜਗ੍ਹਾ ਠੇਕੇ, ਸ਼ਰਾਬ ਦੇ ਠੇਕੇ ਖੁੱਲ੍ਹਦੇ ਪਏ, ਕਿ ਉਹਦੇ ਨਾਲ ਮਹਿੰਗਾਈ ਘਟ ਸਕਦੀ ਹੈ? ਉਹਨਾਂ ਨੂੰ ਤਾਂ ਆਪਣਾ ਰੈਵਨਿਊ ਨਜ਼ਰ ਆ ਰਿਹਾ ਕਿ ਸਾਡਾ ਰੈਵਨਿਊ ਸ਼ਰਾਬ ਤੇ ਹੈ।
2 रुपये डीजल पे बढ़ गया, 2 रुपये पेट्रोल बढ़ गया। अब आम जो हम लोग सब्जी लेकर आते हैं, जैसे भिंडी हो गया, तोरी हो गया, कोई भी सब्जी लेकर आते, 20 रुपये किलो, पहले 30 रुपये किलो, अब तो दुगने रेट पे हो गया, 40 रुपये हो गया। हम लोग अपने बच्चे जियाना बहुत मुश्किल हो गया सर।
ਕਰੋੜਾਂ ਰੁਪਏ ਦੀ ਐਡਵਰਟਾਈਜ਼ਮੈਂਟ ਮਾਨ ਸਰਕਾਰ ਤੇ ਕੇਜਰੀਵਾਲ ਸਰਕਾਰ ਹਰ ਰੋਜ਼ ਕਰ ਰਹੀ ਹੈ। ਕੀ ਆਪਣੀ ਜੇਬ ਚੋਂ ਕਰ ਰਹੇ ਆ ਜਾਂ ਇਹ ਪਾਰਟੀ ਫੰਡ ਚੋਂ ਕਰ ਰਹੇ ਆ ਆਮ ਆਦਮੀ ਪਾਰਟੀ?
ਦਿਹਾੜੀ ਤਾਂ ਜੀ ਜੇ ਸਵਾਰੀ ਦੇ ਸਿਰ ਤੇ ਨਹੀਂ ਹੈ, ਗੇੜੇ ਗੂੜੇ ਮਿਲ ਜਾਂਦਾ ਫਿਰ ਵੀ ਬਣ ਜਾਂਦੀ ਆ, ਨਹੀਂ ਤਾਂ 6-700 ਰੁਪਈਆ ਬਣਦਾ ਜੀ।
ਇਹਦੀ ਗੱਲ ਤਾਂ ਮੈਂ ਤੁਹਾਨੂੰ ਇੱਕੋ ਗੱਲ ਕਹੀ ਹੈ ਜੀ, ਜਿਹੜਾ ਆਮ ਜਨਤਾ ਦਾ ਪੈਸਾ ਵਾ ਉਹਨੂੰ ਜਿਹੜੀ ਸਰਕਾਰਾਂ ਬਰਬਾਦ ਕਰ ਰਹੀਆਂ ਨੇ, ਅਗਰ ਉਸ ਪੈਸੇ ਨੂੰ ਸਹੀ ਤਰੀਕੇ ਨਾਲ ਯੂਟੀਲਾਈਜ਼ ਕਰਨ।
ਮਹਿੰਗਾਈ ਨੇ ਬਹੁਤ ਬੁਰਾ ਹਾਲ ਕੀਤਾ ਪਿਆ ਇਸ ਟਾਈਮ ਆਮ ਲੋਕਾਂ ਦਾ। ਰੋਜ਼ ਦੇ ਕਮਾਉਣ ਵਾਲੇ ਬੰਦੇ ਨੂੰ ਕੋਈ ਜ਼ਿਆਦਾ ਫਰਕ ਇਹਦੇ ਹੈਗਾ ਜੀ।
ਮਹਿੰਗਾਈ ਦਾ ਮੁੱਦਾ ਤਾਂ ਜਿਹੜਾ ਵਾ ਕਿਸੇ ਵੀ ਸਰਕਾਰ ਕੋਲੋਂ ਹੱਲ ਨਹੀਂ ਹੋਇਆ। ਮਹਿੰਗਾਈ ਤਾਂ ਹਮੇਸ਼ਾ ਤੋਂ ਵੱਧਦੀ ਆ ਰਹੀ ਹੈ, ਹੁਣ ਵੀ ਵੱਧ ਰਹੀ ਹੈ।
ਬਹੁਤ ਜ਼ਿਆਦਾ ਅਸਰ ਪੈ ਰਿਹਾ, ਤਾਂ ਪੁੱਛੋ ਹੀ ਨਾ। ਅਗਲਾ 10,000 20,000 ਜਿਹੜਾ ਕਮਾ ਰਿਹਾ, ਉਹਦਾ ਵੀ ਪੂਰਾ ਨਹੀਂ ਪੈ ਰਿਹਾ। ਜਿਹਦੀ ਹੈਗੀ ਸੈਲਰੀ 8,000, ਉਹ ਕੀ ਕਮਾ ਲੇਗਾ?
ਇੰਨੇ ਮੰਤਰੀ ਨੇ, ਚਾਹੇ ਆਮ ਆਦਮੀ ਪਾਰਟੀ ਦੇ ਜਾਂ ਕਿਸੇ ਵੀ ਪਾਰਟੀ ਦੇ, ਛੱਡੋ ਮੈਂ ਕਿਸੇ ਪਾਰਟੀ ਦਾ ਨਾਮ ਨਹੀਂ ਲੈਂਦਾ, ਉਹਨਾਂ ਕੋਲ ਕਰੋੜਾਂ ਰੁਪਈਆ ਕਿੱਦਾਂ ਕਿੱਥੋਂ ਆਂਦਾ ਵਾ? ਪਹਿਲਾਂ ਉਹ ਗਰੀਬ ਸੀਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਮਹਿੰਗਾਈ ਜਿਹੜੀ ਹੈ ਆਸਮਾਨ ਨੂੰ ਛੂੰਹਦੀ ਹੋਈ ਨਜ਼ਰ ਆ ਰਹੀ ਹੈ ਤੇ ਜਿਹੜੀ ਜਨਤਾ ਦੀ ਜੇਬਾਂ ਤੇ ਕਾਫੀ ਅਸਰ ਪੈਂਦਾ ਹੋਇਆ ਨਜ਼ਰ ਆ ਰਿਹਾ ਹੈ। Ludhiana Live ਦੀ ਜਿਹੜੀ ਟੀਮ ਹੈ ਅੱਜ ਪਹੁੰਚ ਚੁੱਕੀ ਹੈ ਬਾਜ਼ਾਰਾਂ ਦੇ ਵਿੱਚ ਤੇ ਜਨਤਾ ਦੀ ਮਹਿੰਗਾਈ ਨੂੰ ਲੈ ਕੇ ਕੀ ਰਾਏ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਤੁਹਾਨੂੰ ਵੀ ਜੋ ਵੀ ਉਹਨਾਂ ਦੇ ਵਿਚਾਰ ਹੈ ਉਹ ਸਾਂਝੇ ਕਰਾਂਗੇ। ਇੱਕ ਵਾਰੀ ਕਵਾਂਗਾ ਆਪਣੇ ਕੈਮਰਾਮੈਨ ਨੂੰ ਤਸਵੀਰਾਂ ਦਿਖਾਣ ਜਿਹੜੀਆਂ ਬਾਜ਼ਾਰਾਂ ਤਾਂ ਸਜੀਆਂ ਹੋਈਆਂ ਨੇ, ਬਟ ਜਿਹੜੇ ਗਾਹਕ ਨਹੀਂ ਹੈ, ਗਾਹਕ ਜਿਹੜੇ ਨੇ ਉਹ ਨਜ਼ਰ ਨਹੀਂ ਆ ਰਹੇ ਨੇ। ਦੁਕਾਨਦਾਰ ਉਹ ਵਿਹਲੇ ਹੀ ਬੈਠੇ ਨਜ਼ਰ ਆ ਰਹੇ ਨੇ। ਕੀ ਕੁਝ ਮਹਿੰਗਾਈ ਦਾ ਕਾਰਨ ਹੈ ਜੇ ਗੱਲਬਾਤ ਕਰ ਲੈਂਦੇ ਆ। ਸਰ, ਸਤਿ ਸ਼੍ਰੀ ਅਕਾਲ ਜੀ। ਵਿਹਲੇ ਬੈਠੇ ਹੋ, ਗਾਹਕ ਹੈ ਨਹੀਂ ਤੇ ਇੱਕ ਪਾਸੇ ਮਹਿੰਗਾਈ ਜਿਹੜੀ ਹੈ ਆਸਮਾਨ ਨੂੰ ਛੂੰਹਦੀ ਹੋਈ ਨਜ਼ਰ ਆ ਰਹੀ ਹੈ। ਕੀ ਕਾਰਨ ਸਮਝਦੇ ਹੋ ਇੰਨੀ ਜਿਹੜੀ ਮਹਿੰਗਾਈ ਹੈ? ਇਨ 10 ਸਾਲਾਂ ਦੇ ਵਿੱਚ ਜੇ ਗੱਲ ਕਰੀਏ, 2014 ਤੋਂ 2025 ਦੇ ਵਿੱਚ ਜਿਹੜੀ ਮਹਿੰਗਾਈ ਹੋਰ ਅਪ ਜਾ ਰਹੀ ਹੈ ਤੇ ਜਿਹੜੀ ਜੇਬਾਂ ਦੇ ਵਿੱਚ ਪੈਸੇ ਆ ਨਹੀਂ ਰਹੇ, ਪੇਮੈਂਟਾਂ ਉੱਥੇ ਹੀ ਖੜੀਆਂ ਨੇ ਤੇ ਮਹਿੰਗਾਈ ਵੱਧ ਰਹੀ ਹੈ, ਤੇ ਕੀ ਕੁਝ ਅਸਰ ਤੁਹਾਡੀ ਜੇਬ ਤੇ ਹੀ ਪੈ ਰਿਹਾ ਹੈ ਇਸ ਦਾ?
ਅਸਰ ਬਹੁਤ ਪੈ ਰਿਹਾ ਜੀ। ਜਿੱਦਾਂ ਹੁਣ ਹਾਲੇ ਪਰਸੋਂ ਸਿਲੰਡਰ ਵੀ ਕਹਿੰਦੇ ਮਹਿੰਗਾ ਹੋਇਆ 50 ਰੁਪਏ, ਤੇ ਹੁਣ ਭਰਾਵਾਂਗੇ ਤਾਂ ਪਤਾ ਲੱਗੂਗਾ ਕੀ ਰੇਟ ਹੈ।
ਤੇ ਹਰ ਚੀਜ਼ ਜਿਹੜੀ ਆ ਮਹਿੰਗੀ ਆ। ਵੈਸੇ ਤਾਂ ਜਦ ਦੇ ਅਸੀਂ ਛੋਟੇ ਹੁੰਦੇ ਸੀ, ਉਦੋਂ ਤੋਂ ਸੁਣਦੇ ਆ ਰਹੇ ਹਾਂ, ਗਾਣੇ ਵੀ ਚੱਲ ਰਹੇ ਸੀ ਕਿ ਮਹਿੰਗਾਈ ਮਾਰ ਗਈ, ਇਹ ਉਹ, ਇਸ ਤਰ੍ਹਾਂ ਦੇ ਨਾ। ਮਹਿੰਗਾਈ ਦਾ ਮੁੱਦਾ ਤਾਂ ਜਿਹੜਾ ਵਾ ਕਿਸੇ ਵੀ ਸਰਕਾਰ ਕੋਲੋਂ ਹੱਲ ਨਹੀਂ ਹੋਇਆ। ਮਹਿੰਗਾਈ ਤਾਂ ਹਮੇਸ਼ਾ ਤੋਂ ਵੱਧਦੀ ਆ ਰਹੀ ਹੈ, ਹੁਣ ਵੀ ਵੱਧ ਰਹੀ ਹੈ। ਸਰਕਾਰਾਂ ਹੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹਦੇ ਉੱਤੇ ਕਾਬੂ ਪਾ ਸਕਦੀਆਂ, ਲੇਕਿਨ ਸਰਕਾਰਾਂ ਨਹੀਂ ਕਾਬੂ ਪਾਉਂਦੀਆਂ। ਮਹਿੰਗਾਈ ਤਾਂ ਵੱਧਦੀ ਹੈ, ਕਰਪਸ਼ਨ ਵੱਧਦੀ ਹੈ, ਦੋ ਨੰਬਰ ਦੇ ਧੰਦੇ ਆ ਉਹ ਵੱਧਦੇ ਆ।
ਸਰਕਾਰਾਂ ਜਦ ਵੋਟਾਂ ਦਾ ਸਮਾਂ ਆਉਂਦਾ ਹੈ, ਸਰਕਾਰ ਤਾਂ ਕਹਿੰਦੀ ਹੈ ਕਿ ਮਹਿੰਗਾਈ ਖਤਮ ਕਰ ਦਾਂਗੇ, ਗਰੀਬਾਂ ਨੂੰ ਇਹ ਮਿਲੂਗਾ, ਗਰੀਬਾਂ ਨੂੰ ਜਿਹੜੇ ਹੈ ਸਿਲੰਡਰ ਦੇ ਦਾਮ ਜਿਹੜੇ ਘੱਟ ਹੋ ਜਾਣਗੇ ਤੇ ਹੋਰ ਜਿਹੜੀਆਂ ਚੀਜ਼ਾਂ ਨੇ ਉਸਦੇ ਦਾਮ ਘੱਟ ਕਰਨ ਦੇ ਜਿਹੜੇ ਉਹ ਕਹੇ ਜਾਂਦੇ ਨੇ, ਬਟ ਉਹ ਜਿਹੜੇ ਜੇ ਜੁਮਲੇਬਾਜ਼ੀ ਰਹਿ ਜਾਂਦੀ ਹੈ ਤੇ ਜਦ ਸਰਕਾਰ ਆ ਜਾਂਦੀ ਹੈ ਉਸ ਵੇਲੇ ਫਿਰ ਇਹ ਚੀਜ਼ਾਂ ਉੱਥੇ ਹੀ ਖੜੀਆਂ ਰਹਿੰਦੀਆਂ ਨੇ।
ਇਹ ਸਰਕਾਰਾਂ ਦੀ ਤਾਂ ਗੱਲ ਇਹ ਹੈ ਜੀ, ਇਹਨਾਂ ਦਾ ਸਿਰਫ ਵੋਟਾਂ ਲੈਣ ਦਾ ਇੱਕ ਕੰਮ ਹੈ, ਸ਼ਗੂਫਾ ਵਾ, ਚਾਹੇ ਬੀਜੇਪੀ ਹੈ, ਚਾਹੇ ਕਾਂਗਰਸ ਹੈ ਤੇ ਚਾਹੇ ਆਮ ਆਦਮੀ ਪਾਰਟੀ ਹੈ, ਵੀ ਸਾਰਿਆਂ ਨੇ ਇਹੀ ਕਹਿਣਾ ਵਾ। ਠੀਕ ਹੈ ਜੀ, ਕਿਸੇ ਦੇ ਉਹ ਜਦੋਂ ਇਹ ਕਿਸੇ ਦੀ ਸਰਕਾਰ ਆ ਜਾਂਦੀ ਆ, ਉਦੋਂ ਸਿਲੰਡਰ ਮਹਿੰਗਾ ਹੋ ਜਾਂਦਾ। ਇੱਕ ਉਹ ਸਮ੍ਰਿਤੀ ਇਰਾਨੀ ਬੜੀ ਮਸ਼ਹੂਰ ਹੁੰਦੀ ਸੀ ਵੀ ਸਿਲੰਡਰ ਚੱਕ ਚੱਕ ਕੇ ਢੋਲ ਪਿੱਟਦੀ ਸੀ, ਇਹ ਹੋ ਗਿਆ ਜੀ, ਉਹ ਹੋ ਗਿਆ ਜੀ। ਹੁਣ ਉਹਦਾ ਕੋਈ ਬਿਆਨ ਨਹੀਂ ਆਣਾ ਵੀ 50 ਰੁਪਏ ਵੱਧ ਗਏ ਆ। ਠੀਕ ਹੈ ਜੀ, ਇਸ ਤਰੀਕੇ ਦੇ ਨਾਲ ਜਿਹੜੀਆਂ ਇਹ ਜਿੰਨੀਆਂ ਵੀ ਸਰਕਾਰਾਂ ਨੇ, ਇਹਨਾਂ ਨੇ ਮਹਿੰਗਾਈ ਤੇ ਕੰਟਰੋਲ ਨਹੀਂ ਕਰਨਾ। ਇਹਨਾਂ ਨੇ ਕਹਿੰਦੇ ਨਾ ਗਰੀਬੀ ਹਟਾਓ, ਇਹਨਾਂ ਨੇ ਗਰੀਬੀ ਨਹੀਂ ਹਟਾਣੀ, ਗਰੀਬਾਂ ਨੂੰ ਹਟਾਉਣਾ ਇਹਨਾਂ ਦਾ ਕੰਮ ਇਹ ਹੈ। ਤੇ ਬਾਕੀ ਰਹਿੰਦੀ ਖੁੰਦੀ ਕਸਰ ਜਿਹੜੀ ਆ, ਇਹ ਆਮ ਆਦਮੀ ਸਰਕਾਰ ਹੈ, ਇਹ ਜਿੰਦਾਬਾਦ ਆ। ਇਹਨੇ ਫੱਟੇ ਚੱਕ ਤੇ ਸਾਰੇ ਦੇ ਸਾਰੇ। ਅਜੇ ਤੁਸੀਂ ਆਪਣੇ ਪਿਛਲੇ ਪਾਸੇ ਦਿਖਾ ਦਿਓ ਤੇ ਇਹਨਾਂ ਨੇ ਇੰਨੇ ਜ਼ਿਆਦਾ, ਆ ਦੇਖੋ ਇੱਧਰ ਬੋਰਡਾਂ ਦੇ ਉੱਤੇ ਜਿੰਨੇ ਰੁਪਈਏ ਲੱਗ ਰਹੇ ਆ, ਆਹ ਦੇਖੋ ਜਰਾ ਅੱਗੇ ਆਓ।
ਮੈਂ ਬੋਰਡ ਦੀ ਤਸਵੀਰ ਤੁਹਾਨੂੰ ਦਿਖਾਉਣ ਨੂੰ ਕਹੂੰਗਾ ਜਿਸ ਵੱਲ ਇਸ਼ਾਰਾ ਕਰ ਰਹੇ ਨੇ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਜਿਹੜੇ ਇੱਕ ਵਾਰ ਐਡਵਰਟਾਈਜ਼ਮੈਂਟ ਜਿਹੜੇ ਬੋਰਡ ਨੇ ਉਹ ਵੀ ਜ਼ਰੂਰ ਦਿਖਾ ਦੇਣ ਤੁਹਾਨੂੰ, ਜਿਸ ਵੱਲ ਭਾਜੀ ਜਿਹੜੇ ਨੇ ਇਸ਼ਾਰਾ ਕਰ ਰਹੇ ਨੇ।
ਕਰੋੜਾਂ ਰੁਪਏ ਦੀ ਐਡਵਰਟਾਈਜ਼ਮੈਂਟ ਮਾਨ ਸਰਕਾਰ ਤੇ ਕੇਜਰੀਵਾਲ ਸਰਕਾਰ ਹਰ ਰੋਜ਼ ਕਰ ਰਹੀ ਹੈ। ਕੀ ਆਪਣੀ ਜੇਬ ਚੋਂ ਕਰ ਰਹੇ ਆ ਜਾਂ ਇਹ ਪਾਰਟੀ ਫੰਡ ਚੋਂ ਕਰ ਰਹੇ ਆ ਆਮ ਆਦਮੀ ਪਾਰਟੀ ਦੇ? ਬਿਲਕੁਲ ਨਹੀਂ। ਇਹ ਸਾਰੀ ਦੀ ਸਾਰੀ
ਲੱਗਦਾ ਇਹ ਸਾਡੇ ਟੈਕਸ ਦੇ ਪੈਸੇ ਹੀ ਨੇ।
ਸਾਡੇ ਮਾਰੇ ਗਰੀਬਾਂ ਦੇ ਪੈਸੇ। ਇੱਕ ਬੱਚਾ 2 ਰੁਪਏ ਦੀ ਟੋਫੀ ਵੀ ਖਰੀਦਦਾ ਨਾ, ਉਹ ਵੀ ਟੈਕਸ ਪੇਡ ਹੈ, ਉਹਦੇ ਉੱਤੇ ਵੀ ਟੈਕਸ ਲੱਗਦਾ 5, 10, 20% ਜੋ ਵੀ ਹੈ। ਜੇ ਆਪਾਂ ਕਿਤੇ ਢਾਬੇ ਤੇ ਰੈਸਟੋਰੈਂਟ ਤੇ ਰੋਟੀ ਖਾਣ ਜਾਂਦੇ, ਉੱਥੇ ਵੀ ਕਿਤੇ 5%, ਕਿਤੇ 18% ਟੈਕਸ ਲੱਗਦਾ, ਫਿਰ ਸਾਨੂੰ ਸਾਡੇ ਮੂੰਹ 'ਚ ਰੋਟੀ ਪੈਂਦੀ ਹੈ।
ਜੀ ਸਰ, ਅਸੀਂ ਤਾਂ ਹੁਣ ਲੁਧਿਆਣੇ ਦੇ ਵਿੱਚ ਮੌਜੂਦ ਹਾਂ, ਬਟ ਜੇ ਗੱਲ ਕਰੀਏ ਪੂਰੇ ਇੰਡੀਆ ਦੇ ਵਿੱਚ ਹੀ ਜਿਹੜੀ ਮਹਿੰਗਾਈ ਦੀ ਮਾਰ ਗਰੀਬਾਂ ਦੇ, ਕਿਉਂਕਿ ਅਸੀਂ ਕੋਸ਼ਿਸ਼ ਤਾਂ ਕਰਦੇ ਹਾਂ ਕਿ ਜਨਤਾ ਦੇ ਜਿਹੜੇ ਸਵਾਲ ਨੇ ਉਸ ਦਾ ਜਵਾਬ ਇਸ ਤਰੀਕੇ ਦੇ ਸਕੀਏ, ਬਟ ਕੀ ਨਹੀਂ ਲੱਗਦਾ ਤੁਹਾਨੂੰ ਕਿ ਮੁਸ਼ਕਿਲ ਹੈ ਸਾਡਾ ਵੀ ਕਿ ਪੂਰੇ 140 ਕਰੋੜ ਜਿਹੜੀ ਆਬਾਦੀ ਹੈ ਉਹਨਾਂ ਨਾਲ ਗੱਲ ਕਰੀਏ, ਬਟ ਸਾਡੀ ਕੋਸ਼ਿਸ਼ ਹੈ ਕਿ ਜਿਹੜੇ Ludhiana ਦੀ ਜਨਤਾ ਹੈ ਉਹਨਾਂ ਦੀ ਜਿਹੜੀ ਰਾਏ ਹੈ ਉਹ ਲੋਕਾਂ ਨੂੰ ਸੁਣਾਈਏ, ਕੀ ਕੁਝ ਵਿਚਾਰ ਹੈ ਤੇ ਕਿੱਦਾਂ ਕਿ ਜਿਹੜਾ ਅਸਰ ਸਾਡੀ ਜੇਬਾਂ ਤੇ ਪੈ ਰਿਹਾ ਹੈ।
ਮਹਿੰਗਾਈ ਦੀ ਗੱਲ ਤਾਂ ਮੈਂ ਤੁਹਾਨੂੰ ਇੱਕੋ ਗੱਲ ਕਹੀ ਹੈ ਜੀ, ਜਿਹੜਾ ਆਮ ਜਨਤਾ ਦਾ ਪੈਸਾ ਵਾ ਉਹਨੂੰ ਜਿਹੜੀ ਸਰਕਾਰਾਂ ਬਰਬਾਦ ਕਰ ਰਹੀਆਂ ਨੇ। ਅਗਰ ਉਸ ਪੈਸੇ ਨੂੰ ਸਹੀ ਤਰੀਕੇ ਨਾਲ ਯੂਟੀਲਾਈਜ਼ ਕਰਨ, ਠੀਕ ਹੈ ਜੀ, ਜਿਹੜੀਆਂ ਫੈਸਿਲਿਟੀਆਂ ਨੇ ਉਹ ਆਮ ਪਬਲਿਕ ਨੂੰ ਦੇਣ, ਤੇ ਜਿਹੜੇ ਪੈਸੇ ਲੋਕਾਂ ਨੂੰ ਖੁਦ ਲਾਣੇ ਪੈਂਦੇ ਆ, ਉਹ ਅਗਰ ਸਰਕਾਰਾਂ ਹੀ ਉਹ ਪੈਸੇ ਲਾਣ ਤਾਂ ਮਹਿੰਗਾਈ ਦੇ ਕਿਤੇ ਨਾ ਕਿਤੇ ਫਾਇਦਾ ਮਿਲੂਗਾ।
ਤੇ ਜਿਹੜੀਆਂ ਸਰਕਾਰਾਂ ਨੇ ਉਹ ਇਹ ਕੰਮ ਕਰ ਨਹੀਂ ਰਹੀਆਂ, ਮਹਿੰਗਾਈ ਵੱਧ ਰਹੀ ਹੈ। ਜਿਹੜੀਆਂ ਲੋੜ ਦੀਆਂ ਚੀਜ਼ਾਂ ਨੇ, ਚਾਹੇ ਕੋਈ ਖੰਡ, ਆਟਾ, ਚੌਲ, ਇਹ ਉਹ ਜਿਸ ਤਰ੍ਹਾਂ ਦੀਆਂ ਚੀਜ਼ਾਂ ਜਾਂ ਕੋਈ ਗੈਸ ਸਿਲੰਡਰ, ਪੈਟਰੋਲ, ਜਿਹੜੀਆਂ ਹਰ ਰੋਜ਼ ਦੀਆਂ ਚੀਜ਼ਾਂ ਨੇ, ਕਿਰਾਏ ਭਾੜੇ, ਇਹ ਚੀਜ਼ਾਂ ਨੂੰ, ਇਹ ਗੱਲਾਂ ਨੂੰ ਗੌਰਮੈਂਟ ਨੂੰ ਚਾਹੀਦਾ ਸਸਤਾ ਕਰਨ। ਠੀਕ ਹੈ ਜੀ, ਬਿਜਲੀ ਹੈ, ਬਿਜਲੀ ਸਸਤੀ ਕਰਨ। ਹੁਣ ਇੱਕ ਜਿਹੜੀ ਸਾਡੀ ਆਹ ਵਾਲੀ ਪਾਰਟੀ, ਆਮ ਆਦਮੀ ਪਾਰਟੀ ਹੈ, ਇਹਨੇ ਕੀਤਾ ਜੀ ਆਹ ਫ੍ਰੀ ਦਿਆਂਗੇ, ਉਹ ਫ੍ਰੀ ਦਿਆਂਗੇ। ਉਹ ਫ੍ਰੀ ਦੇਣ ਦੇ ਨਾਲ ਕੀ ਹੈ ਕਿ ਜਿਹੜਾ ਬੋਝ ਆ ਉਹ ਅਲਟੀਮੇਟਲੀ ਸਰਕਾਰ ਦਾ ਜਨਤਾ ਤੇ ਹੀ ਪੈ ਰਿਹਾ।
ਕੀ ਲੱਗਦਾ ਹੈ ਕਿ ਕਰਜ਼ਾ ਵੱਧ ਰਿਹਾ ਪੰਜਾਬ ਤੇ?
ਤੁਹਾਡੇ ਸਾਹਮਣੇ ਹੈ ਜੀ, 2.75 ਲੱਖ ਕਰੋੜ ਦਾ ਕਰਜ਼ਾ ਸੀ, 2 ਲੱਖ 70 75 ਲੱਖ ਕਰੋੜ ਦਾ ਕਰਜ਼ਾ ਸੀਗਾ ਤੇ ਹੁਣ 3.75 ਕਿ 4 ਲੱਖ ਕਰੋੜ ਦਾ ਕਰਜ਼ਾ ਹੋ ਚੁੱਕਾ। ਉਹੀ ਮਾਨ ਸਰਕਾਰ, ਉਹੀ ਕੇਜਰੀਵਾਲ ਸਾਹਿਬ ਕਹਿੰਦੇ ਸੀ ਅਸੀਂ ਮਾਈਨਿੰਗ ਦੇ ਵਿੱਚੋਂ ਪੈਸੇ ਕੱਢਾਂਗੇ ਜੀ, ਭ੍ਰਿਸ਼ਟਾਚਾਰ ਦੇ ਵਿੱਚੋਂ ਪੈਸੇ ਕੱਢਾਂਗੇ, ਆਮ ਬੰਦਿਆਂ ਦੇ ਕੋਲ ਦੀਆਂ ਪ੍ਰਾਪਰਟੀਆਂ ਵੇਚਾਂਗੇ।
ਤੇ ਇੱਕ ਸੈਂਟਰ ਦੀ ਗਵਰਨਮੈਂਟ ਵੱਲੋਂ ਵੀ ਜਦ ਹੋਂਦ ਵਿੱਚ ਨਹੀਂ ਆਈ ਸੀ ਗਵਰਨਮੈਂਟ, ਉਦੋਂ ਇੱਕ ਕਿਹਾ ਗਿਆ ਸੀ ਬਲੈਕ ਮਨੀ ਨੂੰ ਲਿਆ ਜਨਤਾ ਦੇ ਜਿਹੜੇ ਅਕਾਊਂਟ ਦੇ ਵਿੱਚ ਡਾਇਰੈਕਟ ਪੈਸੇ ਪਾਏ ਜਾਣਗੇ, ਤੇ ਉਸ ਦੌਰਾਨ ਕਈ ਜਨਧਨ ਖਾਤੇ ਵੀ ਖੋਲੇ ਗਏ, ਉਹ ਵੀ ਪੈਸੇ ਮੈਨੂੰ ਲੱਗਦਾ ਹੈ ਅੱਜ ਤੱਕ ਜਨਤਾ ਦੇ ਅਕਾਊਂਟ 'ਚ ਪਹੁੰਚੇ ਹੀ ਨਹੀਂ।
ਇਹ ਸਭ ਉਹੀ ਲੋਕਾਂ ਨੂੰ ਬੇਵਕੂਫ ਬਣਾਉਣ ਦੇ ਚੱਕਰ ਹੈਗੇ ਜੀ। ਉਦੋਂ 15 ਲੱਖ ਵਾਲਾ ਸ਼ਗੂਫਾ ਸੀਗਾ ਤੇ ਇਹਨੇ ਕਹਿ ਦਿੱਤਾ ਸੀ ਹਜ਼ਾਰ ਹਜ਼ਾਰ ਰੁਪਈਆ ਜਨਾਨੀਆਂ ਨੂੰ ਖਾਤੇ ਪਾਵਾਂਗੇ।
ਸਾਡੇ ਘਰ ਦੇ ਵਿੱਚ ਭੈਣਾਂ ਨੇ, ਮਾਤਾਵਾਂ ਨੇ, ਪੈਸੇ ਪਹੁੰਚੇ?
ਆ ਗਏ ਜੀ ਮਹਾਰਾਜ, 10-10 ਲੱਖ ਰੁਪਈਆ ਆ ਗਿਆ। ਹਜ਼ਾਰ ਛੱਡੋ, ਮੈਂ ਕਹਿੰਦਾ ਲੱਖ ਲੱਖ ਰੁਪਈਆ ਪਹੁੰਚ ਚੁੱਕਾ। ਸੁਪਨੇ ਹੀ ਆ, ਜਿੰਨੇ ਮਰਜ਼ੀ ਮੁੰਗੇਰੀ ਲਾਲ ਦੇ ਸੁਪਨੇ ਲਈ ਜਾਓ, ਦੇਖੀ ਜਾਓ, ਦਿਖਾਈ ਜਾਓ। ਹੁਣ ਪਿਛਲੀਆਂ ਵੋਟਾਂ 'ਚ, ਕਾਰਪੋਰੇਸ਼ਨ ਦੀਆਂ ਵੋਟਾਂ 'ਚ ਕੱਲੇ ਕੱਲੇ ਐਮਐਲਏ ਨੇ ਕਹਿ ਦਿੱਤਾ ਜੀ ਹੁਣ ਹਜ਼ਾਰ ਨਹੀਂ, ਹੁਣ 11-1100 ਰੁਪਈਆ ਦੇਵਾਂਗੇ। ਕਿੱਥੇ ਦਿੱਤਾ ਜੀ? ਕੁਛ ਨਹੀਂ ਦਿੱਤਾ ਦੁੱਤਾ। ਦੇਣਗੇ ਜ਼ਰੂਰ, 2-4 ਮਹੀਨੇ ਦੇਣਗੇ, ਉਹ ਵੀ ਕਿਹਦੇ ਚੋਂ ਦੇਣਗੇ? ਸਾਡੇ ਲੋਕਾਂ ਦੀਆਂ ਜੇਬਾਂ ਚੋਂ ਕੱਢ ਕੇ, ਸਾਡੇ ਬੰਦਿਆਂ ਦੀਆਂ ਜੇਬਾਂ ਤੋਂ ਕੱਢ ਕੇ ਸਾਡੀਆਂ ਜਨਾਨੀਆਂ ਨੂੰ ਦੇਣਗੇ, ਇਹੀ ਗੱਲ ਕਹਿ ਸਕਦੇ ਆ।
ਕਹਿੰਦੇ ਨੇ ਕੰਨ ਇਧਰੋਂ ਫੜੋ ਭਾਵੇਂ ਘੁਮਾ ਕੇ ਫੜ ਲਓ, ਫੜਨਾ ਤਾਂ ਕੰਨ ਹੀ ਹੈ।
ਨਹੀਂ ਜੀ ਨਹੀਂ, ਕੰਨ ਨਹੀਂ ਫੜਨਾ ਇਹਨਾਂ ਨੇ, ਸਾਡੇ ਕੰਨ ਫੜਾ ਕੇ ਸਾਡੇ ਸਿਰ 'ਚ ਜੁੱਤੀਆਂ ਮਾਰਨੀਆਂ ਸਰਕਾਰਾਂ ਨੇ। ਕੰਨ ਕੁੰਨ ਫੜਨ ਵਾਲੀ ਤਾਂ ਕੋਈ ਗੱਲ ਹੀ ਨਹੀਂ, ਇਹ ਸਰਕਾਰਾਂ ਦੇ ਕੰਮ ਹੈ। ਸਰਕਾਰਾਂ ਦੇ ਆਪ ਤੁਸੀਂ ਇਹ ਦੇਖੋ, ਜਿੰਨੇ ਮੰਤਰੀ ਨੇ, ਚਾਹੇ ਆਮ ਆਦਮੀ ਪਾਰਟੀ ਦੇ ਜਾਂ ਕਿਸੇ ਵੀ ਪਾਰਟੀ ਦੇ, ਛੱਡੋ ਮੈਂ ਕਿਸੇ ਪਾਰਟੀ ਦਾ ਨਾਮ ਨਹੀਂ ਲੈਂਦਾ, ਉਹਨਾਂ ਕੋਲ ਕਰੋੜਾਂ ਰੁਪਈਆ ਕਿੱਦਾਂ ਕਿੱਥੋਂ ਆਉਂਦਾ ਵਾ? ਪਹਿਲਾਂ ਉਹ ਗਰੀਬ ਸੀਗੇ। ਇਹਨਾਂ ਨੇ ਜਿਹੜੇ 92 93 ਵਿਧਾਇਕ ਬਣੇ ਸੀਗੇ, ਸਾਰੇ ਗਰੀਬਾਂ ਚੋਂ ਬਣੇ ਸੀਗੇ। ਹੁਣ ਇੱਕ ਵਾਰੀ ਜਾ ਕੇ ਚੈੱਕ ਕਰ ਲਓ, ਕਿਸੇ ਦੇ ਪੈਟਰੋਲ ਪੰਪ ਖੁੱਲੇ ਆ, ਕਿਸੇ ਦੇ ਸ਼ਰਾਬ ਦੇ ਠੇਕੇ ਆ, ਕਿਸੇ ਦਾ ਕੁਛ ਆ, ਕਿਸੇ ਦਾ ਕੁਛ ਆ। ਹੁਣ ਇਹਨਾਂ ਨੂੰ ਦਿਸਦਾ ਕੁਛ ਨਹੀਂ। ਇਹੀ ਇਹ ਸਾਰੇ ਪੈਸੇ ਗਵਰਨਮੈਂਟ ਦੇ ਜਿਹੜੇ ਲੋਕਾਂ ਦੀਆਂ ਜੇਬਾਂ ਚੋਂ ਨਿਕਲ ਕੇ ਜਿਹੜੇ ਅਫਸਰਾਂ ਦੀਆਂ ਜੇਬਾਂ 'ਚ ਜਾ ਰਹੇ ਆ ਜਾਂ ਮੰਤਰੀਆਂ ਦੀਆਂ ਜੇਬਾਂ 'ਚ ਜਾ ਰਹੇ ਆ, ਇਹਦੇ ਨਾਲ ਮਹਿੰਗਾਈ ਵੱਧਦੀ ਹੈ। ਤੁਹਾਡੇ ਮੁੱਦੇ ਤੇ ਜੇ ਵਾਪਸ ਆਈਏ, ਮਹਿੰਗਾਈ ਵਧਣ ਦਾ ਸਭ ਤੋਂ ਵੱਡਾ ਕਾਰਨ ਹੈ ਭ੍ਰਿਸ਼ਟਾਚਾਰ, ਚਾਹੇ ਉਹ ਅਫਸਰਸ਼ਾਹੀ ਦੇ ਥਰੂ ਹੋ ਰਿਹਾ, ਲੀਡਰਾਂ ਦੇ ਥਰੂ ਹੋ ਰਿਹਾ ਜਾਂ ਜਿਹੜੇ ਕਰਪਟ ਲੋਕ ਨੇ, ਨਸ਼ੇ ਪੱਤੇ ਵਿਕ ਰਹੇ ਨੇ, ਨਸ਼ਿਆਂ ਦੇ ਵਿੱਚ ਰੁਪਈਏ ਲੋਕਾਂ ਦੇ ਜਾ ਰਹੇ ਆ। ਜਿਹੜੇ ਮੰਨ ਲਓ ਘਰ ਦੇ ਬੰਦੇ ਨੇ 3-4 ਹਜ਼ਾਰ ਰੁਪਏ ਦਾ ਰਾਸ਼ਨ ਪਾ ਕੇ ਘਰ ਦੀ ਮਹੀਨੇ ਦੀ ਰੋਟੀ ਖਾਣੀ ਹੈ, ਉਸ ਘਰ ਦਾ ਜਿਹੜਾ ਬੱਚਾ ਕੋਈ ਮੁੰਡਾ ਵਾ, ਉਹ ਰੋਜ਼ ਦਾ 3-4 ਹਜ਼ਾਰ ਰੁਪਏ ਦਾ ਨਸ਼ਾ ਕਰ ਰਿਹਾ, ਚਿੱਟਾ ਪੀ ਰਿਹਾ, ਤੇ ਮਹਿੰਗਾਈ ਤਾਂ ਵਧਣੀ ਹੈ ਜੀ। ਲੋਕਾਂ ਕੋਲ ਪਾਉਣ ਨੂੰ ਕੱਪੜਿਆਂ ਜੋਗੇ ਪੈਸੇ ਹੈ ਨਹੀਂ, ਬੂਟਾਂ ਜੋਗੇ ਪੈਸੇ ਹੈ ਨਹੀਂ, ਉਹਨਾਂ ਦੇ ਬੱਚੇ ਘਰੋਂ ਚੋਰੀਆਂ ਕਰ ਕਰਕੇ ਨਸ਼ੇ ਪੱਤਿਆਂ 'ਚ ਪੈਸੇ ਲਿਜਾ ਰਹੇ ਆ। ਲੋਕਾਂ ਦੀਆਂ ਚੈਨੀਆਂ ਖੋਹੀਆਂ ਜਾ ਰਹੀਆਂ, ਜਨਾਨੀਆਂ ਦੀਆਂ ਕਾਂਟੇ ਕੂੰਟੇ ਖੋਏ ਜਾ ਰਹੇ ਆ, ਕਿਸੇ ਦਾ ਸਕੂਟਰ ਖੋਹ ਲਿਆ, ਕਿਸੇ ਦਾ ਮੋਟਰਸਾਈਕਲ ਖੋਹ ਲਿਆ। ਅਲਟੀਮੇਟਲੀ ਇਹ ਸਾਰੀਆਂ ਚੀਜ਼ਾਂ ਮਹਿੰਗਾਈ ਹੀ ਵਧਾਉਂਦੀਆਂ।
ਅੱਜ ਮੰਨ ਲਓ ਮੇਰੇ ਕੋਲ ਇੱਕ ਮੋਟਰਸਾਈਕਲ ਹੈ, ਮੇਰਾ 10 ਸਾਲ ਤੋਂ ਚੱਲ ਰਿਹਾ। ਅਗਰ ਮੇਰਾ ਕੋਈ ਮੋਟਰਸਾਈਕਲ ਖੋਹ ਕੇ ਲੈ ਗਿਆ, ਮੇਰਾ ਚੋਰੀ ਕਰ ਲਿਆ ਮੋਟਰਸਾਈਕਲ, ਮੈਨੂੰ ਦੁਬਾਰਾ 1 ਲੱਖ ਰੁਪਏ ਦਾ ਮੋਟਰਸਾਈਕਲ ਲੈਣਾ ਪੈਣਾ ਤੇ ਮੇਰੇ ਲਈ ਤਾਂ ਮਹਿੰਗਾਈ ਵੱਧ ਗਈ। ਮੈਂ ਉਹੀ 1 ਲੱਖ ਰੁਪਏ ਦੇ ਨਾਲ ਪਤਾ ਨਹੀਂ ਕਿੰਨੀ ਦੇਰ ਆਪਣਾ ਘਰ ਚਲਾਉਣਾ ਸੀ। ਇੱਦਾਂ ਮਹਿੰਗਾਈਆਂ ਵੱਧਦੀਆਂ। ਗੌਰਮੈਂਟ ਜਿਹੜੀ ਆ ਇਹਦੇ ਉੱਤੇ ਵੀ ਕਾਬੂ ਪਾਵੇ। ਚੋਰੀਆਂ ਚਕਾਰੀਆਂ, ਭ੍ਰਸ਼ਟਾਚਾਰ, ਉਸ ਤੋਂ ਬਾਅਦ ਆ ਜਿਹੜੀਆਂ ਖੋਹਾਂ ਹੋ ਰਹੀਆਂ, ਲੁੱਟਾਂ ਹੋ ਰਹੀਆਂ, ਮਰਡਰ ਹੋ ਰਹੇ ਆ।
ਕੀ ਨਹੀਂ ਲੱਗਦਾ? ਤੇ ਜੇ ਗੱਲ ਕਰੀਏ ਚੋਰੀ ਚਕਾਰੀ ਵੱਧ ਰਹੀ ਹੈ ਤੇ ਇਹਦਾ ਇੱਕ ਕਾਰਨ ਬੇਰੋਜ਼ਗਾਰੀ ਵੀ ਹੈ ਜਾਂ ਲੋਕੀ ਮਿਹਨਤ ਕਰਨ ਤੋਂ ਗੁਰੇਜ਼ ਕਰ ਰਹੇ ਨੇ?
ਉਹ ਨਹੀਂ ਜੀ ਨਹੀਂ, ਇਹ ਕੰਮ ਹੁੰਦਾ ਵਾ। ਦੇਖੋ ਮਾਸਟਰ ਨੇ ਜਿਹੜਾ ਨਾ, ਮਾਸਟਰ ਨੇ ਬੱਚਿਆਂ ਨੂੰ ਸਮਝਾਉਣਾ। ਇਸ ਟਾਈਮ ਮਾਸਟਰ ਹੈਗਾ ਵਾ ਭਗਵੰਤ ਮਾਨ। ਭਗਵੰਤ ਮਾਨ ਦੇ ਜਿਹੜੇ ਸਾਰੇ ਬੱਚੇ ਆ, ਤਾਂ ਭਗਵੰਤ ਮਾਨ ਨੂੰ ਚਾਹੀਦਾ ਆਪਣੇ ਬੱਚਿਆਂ ਨੂੰ ਕੰਟਰੋਲ ਕਰੇ ਤਸੱਲੀ ਦੇ ਨਾਲ, ਉਹਨਾਂ ਦੇ ਕੰਨ ਖਿੱਚੇ ਤਸੱਲੀ ਨਾਲ। ਅਗਰ ਇੱਕ ਬੰਦਾ ਗਲਤ ਕਰਦਾ ਉਹਨੂੰ ਫੜ ਕੇ ਸਿੱਟੋ, ਜੇਲ੍ਹ ਦੇ ਵਿੱਚ ਸਿੱਟੋ, ਚਾਰਾਂ ਨੂੰ ਨਾਲ ਅਕਲ ਆਉਂਦੀ ਹੈ। ਸੋ ਇਹ ਨਹੀਂ ਕਰਦੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹ ਗੱਲ। ਤਾਂ ਹੁਣ ਇਹਨਾਂ ਦੇ ਪਿੱਛੇ ਇਹਨਾਂ ਦੇ ਅਫਸਰ ਦੇ ਹੀ ਨਾਮ ਆ ਰਹੇ ਪਿੱਛੇ ਜੇ। ਆਹ ਹੁਣ ਕਾਂਡ ਜਿਹਾ ਹੋਇਆ ਸੀਗਾ, ਇੱਕ ਮੈਡਮ ਦੀ ਵੀਡੀਓ ਵਾਇਰਲ ਹੋ ਰਹੀ ਆ, ਉਹ ਆਡੀਓ ਕੋਈ ਵਾਇਰਲ ਹੋ ਰਹੀ ਹੈ, ਕਿਸੇ ਅਫਸਰਾਂ ਦਾ ਜ਼ਿਕਰ ਆ ਰਿਹਾ ਪਿੱਛੇ ਜੀ। ਪੁਲਿਸ ਵਾਲੀ ਜਿਹੜੀ ਆ ਚਿੱਟੇ ਨਾਲ ਫੜੀ ਗਈ ਆ। ਹੁਣ ਇਸ ਟਾਈਮ ਦੇਖੋ ਅੱਜ ਦੀ ਅਖਬਾਰ ਪੜ੍ਹ ਲਓ, ਮੁੱਦਾ ਉਹ ਫਿਲਹਾਲ ਮੁੱਦਾ ਉਹ ਘੱਟ ਗਿਆ, ਬੰਦ ਹੋ ਗਿਆ ਮੁੱਦਾ ਉਹ।
ਚਲੋ ਕੋਈ ਗੱਲ ਨਹੀਂ, ਹਰ ਫੀਲਡ ਦੇ ਵਿੱਚ ਕਹਿੰਦੇ ਨੇ ਪੰਜਾਂ ਉਂਗਲਾਂ ਸਮਾਨ ਨਹੀਂ ਹੁੰਦੀਆਂ। ਚਲੋ ਇੱਕ ਅੱਧਾ ਬੰਦਾ ਕਰਪਟ ਨਿਕਲ ਗਿਆ ਤਾਂ ਅਸੀਂ ਨਹੀਂ ਕਹਿ ਸਕਦੇ ਪੂਰਾ ਮਹਿਕਮਾ ਖਰਾਬ ਹੈ, ਬਟ ਜਿਹੜੀ ਮਹਿੰਗਾਈ ਵੱਧ ਰਹੀ ਹੈ ਉਸ ਦਾ ਕਾਰਨ ਵੀ ਤੁਸੀਂ ਆਪਣੀ ਰਾਏ ਸਲਾਹ ਦਿੱਤੀ। ਤੇ ਹੋਰ ਵੀ ਜਿਹੜੇ ਲੋਕ ਨੇ ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਇੱਕ ਈ ਰਿਕਸ਼ਾ ਚਾਲਕ ਨੇ। ਸਰ, ਤੁਸੀਂ ਆਮ ਜਨਤਾ ਹੋ, ਠੀਕ ਹੈ, ਮਹਿੰਗਾਈ ਵੱਧ ਰਹੀ ਹੈ ਤੇ ਤੁਹਾਡੇ ਜੇਬਾਂ ਤੇ ਕਿੰਨਾ ਕੁ ਮਹਿੰਗਾਈ ਦਾ ਅਸਰ ਪੈ ਰਿਹਾ ਹੈ?
ਸਰ, ਮਹਿੰਗਾਈ ਦਾ ਅਸਰ ਤਾਂ ਸਾਰਿਆਂ ਵਾਸਤੇ ਆ ਵੈਸੇ ਜੀ, ਬਹੁਤ ਜ਼ਿਆਦਾ ਵਾ। ਅੱਜ ਕੱਲ੍ਹ ਤਾਂ ਰੋਟੀ ਕਰਕੇ ਬਹੁਤ ਔਖੀ ਗੁਜ਼ਾਰਾ ਹੋ ਰਿਹਾ।
ਤੇ ਇੱਕ ਪਾਸੇ ਮਤਲਬ ਜੇ ਗੱਲ ਕਰੀਏ ਕਿੰਨੀ ਕੁ ਦਿਹਾੜੀ ਹੈ ਜਿਹੜੀ ਪੈ ਜਾਂਦੀ ਹੈ ਤੇ ਗੁਜ਼ਾਰਾ ਹੋ ਜਾਂਦਾ ਹੈ ਉਹਨੇ 'ਚ?
ਹਾਂਜੀ। ਦਿਹਾੜੀ ਤਾਂ ਜੀ ਜੇ ਸਵਾਰੀ ਦੇ ਸਿਰ 'ਤੇ ਨਹੀਂ ਹੈ, ਗੇੜੇ ਗੂੜੇ ਮਿਲ ਜਾਂਦਾ ਫਿਰ ਵੀ ਬਣ ਜਾਂਦੀ ਆ, ਨਹੀਂ ਤਾਂ 600-700 ਰੁਪਈਆ ਬਣਦਾ ਜੀ। 600-700 ਰੁਪਏ ਦੇ ਵਿੱਚ ਅੱਜ ਕੱਲ੍ਹ ਖਰਚੇ ਇੰਨੇ ਆ ਤੇ ਪਰਿਵਾਰ ਪਾਲਣਾ ਬਹੁਤ ਮੁਸ਼ਕਿਲ ਹੋ ਰਿਹਾ।
ਤੇ ਗੱਲ ਕਰੀਏ ਜਿਹੜੇ 10 ਕੇਜੀ ਆਟੇ ਦੀ ਥੈਲੀ ਦਾ ਦਾਮ ਕਿੰਨਾ ਕੁ ਹੈ?
ਇਹ ਅੱਜ ਕੱਲ੍ਹ 400 ਰੁਪਏ ਤੋਂ 400 ਰੁਪਈਆ।
400 ਰੁਪਏ। ਤੇ ਗੱਲ ਕਰੀਏ ਜੇ 10 ਸਾਲ ਪਹਿਲਾਂ ਆਟੇ ਦਾ ਦਾਮ ਕੀ ਸੀਗਾ?
ਮੇਰੇ ਖਿਆਲ ਅੱਧੇ ਨਾਲੋਂ ਵੀ ਘੱਟ ਸੀ, ਅੱਧੇ ਤੋਂ ਵੀ ਘੱਟ ਸੀ।
ਅੱਧੇ ਤੋਂ ਵੀ ਘੱਟ। ਤੇ ਕੀ ਲੱਗਦਾ ਕਮਾਈ ਤਾਂ ਉੱਥੇ ਹੀ ਰਹਿ ਗਈ ਹੈ, ਬਟ ਜਿਹੜੀ ਮਹਿੰਗਾਈ ਹੈ ਉਹ ਵੱਧਦੀ ਜਾ ਰਹੀ ਹੈ।
ਵਧੀ ਵਧੀ ਆ ਰਹੀ ਹੈ ਜੀ ਬਿਲਕੁਲ। ਮਹਿੰਗਾਈ ਨੇ ਬਹੁਤ ਬੁਰਾ ਹਾਲ ਕੀਤਾ ਪਿਆ ਇਸ ਟਾਈਮ ਆਮ ਲੋਕਾਂ ਦਾ। ਰੋਜ਼ ਦੇ ਕਮਾਉਣ ਵਾਲੇ ਬੰਦੇ ਨੂੰ ਕੁਝ ਜ਼ਿਆਦਾ ਫਰਕ ਇਹਦੇ ਹੈਗਾ ਜੀ।
ਤੇ ਹੋਰ ਵੀ ਜਿਹੜੇ ਦੁਕਾਨਦਾਰ ਨੇ, ਲੋਕ ਨੇ, ਗੱਲਬਾਤ ਕਰ ਲੈਣਾ। ਤੁਸੀਂ ਵੀ ਆਮ ਜਨਤਾ ਹੋ, ਮਹਿੰਗਾਈ ਦਾ ਅਸਰ ਤੁਹਾਡੀ ਜੇਬਾਂ ਤੇ ਕਿੰਨਾ ਕੁ ਪੈ ਰਿਹਾ ਹੈ?
ਬਹੁਤ ਜ਼ਿਆਦਾ ਅਸਰ ਪੈ ਰਿਹਾ ਤਾਂ ਪੁੱਛੋ ਹੀ ਨਾ। ਅਗਲਾ 10,000 20,000 ਜਿਹੜਾ ਕਮਾ ਰਿਹਾ, ਉਹਦਾ ਵੀ ਪੂਰਾ ਨਹੀਂ ਪੈ ਰਿਹਾ। ਜਿਹਦੀ ਹੈਗੀ ਸੈਲਰੀ 8,000, ਉਹ ਕੀ ਕਮਾ ਲੇਗਾ? ਕਿੱਥੋਂ ਘਰ ਦਾ ਗੁਜ਼ਾਰਾ ਚਲਾਏਗਾ?
ਕੀ ਕੰਮ ਕੀ ਕਰਦੇ ਹੋ ਤੁਸੀਂ?
ਆਪਣਾ ਬਿਜ਼ਨਸ ਹੈ, ਲੜਕੇ ਰੱਖੇ ਹੋਏ ਆ ਸਾਰਿਆਂ ਦੇ। ਅੱਜ ਕੱਲ੍ਹ ਜਿਹੜੇ ਵੀ ਲੜਕੇ ਕੰਮ ਕਰ ਰਹੇ ਨੇ, ਐਡਵਾਂਸ ਲੈ ਕੇ ਕੰਮ ਕਰ ਰਹੇ ਨੇ। ਅਗਲਾ ਖਰਚਾ ਹੀ ਨਹੀਂ ਪੂਰਾ ਹੋ ਰਿਹਾ।
ਤੇ ਕੀ ਲੱਗਦਾ ਹੈ ਕਿ ਮਹਿੰਗਾਈ ਦਾ ਕਾਰਨ ਕੀ ਹੈ?
ਮਹਿੰਗਾਈ ਦਾ ਕਾਰਨ ਨਾ ਬੇਰੁਜ਼ਗਾਰੀ ਵੀ ਹੈਗੀ ਹੈ। ਦੇਖੋ, ਹਰ ਚੀਜ਼ ਦਾ ਮਹਿੰਗਾਈ ਕਿੰਨੀ ਵਧੀਆ ਹੈ, ਅਗਰ ਬੰਦਾ ਰਾਸ਼ਨ ਨਹੀਂ ਪੂਰਾ ਕਰ ਪਾ ਰਿਹਾ, ਬਾਕੀ ਇਹ ਬੱਚੇ ਤਾਂ ਪੜ੍ਹਾਉਣਾ ਦੂਰ ਦੀ ਗੱਲ ਹੋ ਗਈ।
ਤੇ ਜੇ ਗੱਲ ਕਰੀਏ ਲੋਕਾਂ ਦੀ ਕਮਾਈ ਦੀ, ਕਮਾਈ ਤਾਂ ਜੋ ਕਮਾਈ 10 ਸਾਲ ਪਹਿਲਾਂ ਸੀਗੀ, ਪੇਮੈਂਟ ਕਿਉਂਕਿ ਵੱਧ ਨਹੀਂ ਰਹੀ।
ਦੇਖੋ, ਮੇਰੀ ਗੱਲ ਸੁਣੋ, ਮੇਰੇ ਕੋਲ ਜਿਹੜਾ ਲੜਕਾ ਕੰਮ ਕਰ ਰਿਹਾ, ਅੱਜ ਤੋਂ 10 ਸਾਲ ਪਹਿਲੇ ਉਹਦੀ 8000 ਸੈਲਰੀ ਸੀ ਤੇ ਹੁਣ 10 ਸਾਲ ਬਾਅਦ 12,000 ਸੈਲਰੀ ਹੋਈ ਹੈ। ਉਹਦਾ ਕਿੱਥੋਂ ਗੁਜ਼ਾਰਾ ਕਰ ਲੇਗਾ? ਮਹਿੰਗਾਈ ਕਿੰਨੀ ਵਧੀ ਹੈ, ਕਿੱਥੋਂ ਗੁਜ਼ਾਰੇ ਕਰ ਲੈਣ? ਨਹੀਂ ਕਰ ਹੋਰ ਪਰੇ। ਕਿਉਂ ਲੋਕੀ ਭੁੱਖਮਰੀ ਕਿਉਂ ਹੈ? ਚੋਰ ਬਜ਼ਾਰੀ ਕਿਉਂ ਹੋ ਰਹੀ ਹੈ? ਨਸ਼ਾ, ਹਰ ਚੀਜ਼, ਬੇਰੁਜ਼ਗਾਰੀ ਇਸ ਲਈ ਵੱਧ ਰਹੀ ਹੈ। ਨਸ਼ਾ ਵੱਧ ਰਿਹਾ, ਬੇਰੁਜ਼ਗਾਰੀ ਵੱਧ ਰਹੀ ਹੈ। ਅੱਜ ਕੱਲ੍ਹ ਦਾ ਨੌਜਵਾਨ ਪੀੜ੍ਹੀ ਦੇਖੋ ਕਿੱਧਰ ਚੱਲ ਰਹੀ ਹੈ, ਨਸ਼ੇ ਵੱਲ। ਮੈਂ ਨਾ ਰਾਤ ਨੂੰ 10 ਵਜੇ ਤੋਂ ਬਾਅਦ ਬੰਦਾ ਘਰੋਂ ਨਹੀਂ ਬਾਹਰ ਨਿਕਲ ਸਕਦਾ। ਕੀ ਹੈ ਇਹ ਲੁੱਟ ਖਸੁੱਟ ਕਿਉਂ ਹੋ ਰਹੀ ਹੈ? ਬੇਰੁਜ਼ਗਾਰੀ, ਭੁੱਖਮਰੀ। ਅਗਲਾ ਪੇਟ ਜਿੰਨੇ ਦਾ, ਦੇਖੋ ਮੇਰੀ ਗੱਲ ਸੁਣੋ, 300 ਰੁਪਏ ਕਮਾ ਰਿਹਾ ਜਾਂ 400 ਕਮਾ ਰਿਹਾ ਨਾ, ਉਹ ਰੋਟੀ ਖਾ ਸਕਦਾ, ਮੈਂ ਨਾ ਕੱਪੜਾ ਨਹੀਂ ਪਾ ਸਕਦਾ ਤਨ ਤੇ।
ਫਿਰ ਜੇ ਕੱਪੜਾ ਨਹੀਂ ਪਾ ਸਕਦਾ, ਫਿਰ ਗਾਹਕ ਕਿੱਥੋਂ ਆਣਗੇ ਦੁਕਾਨ ਤੇ?
ਦੇਖੋ, ਗ੍ਰਾਹਕ ਦਾ, ਮੇਰੀ ਗੱਲ ਸੁਣੋ, ਅੱਜ ਤੋਂ 10 ਸਾਲ ਪਹਿਲੇ ਜੋ ਕੰਮ ਸੀ ਉਹ ਕੰਮ ਰਹੇ ਹੀ ਨਹੀਂ ਹੁਣ।
ਤਾਂ ਹੀ ਵਿਹਲੇ।
ਹੁਣ ਤਾਂ ਗੁਜ਼ਾਰੇ ਹੋ ਰਹੇ ਆ, ਤਨਖਾਹਾਂ ਹੀ ਪੂਰੀਆਂ ਹੋ ਰਹੀਆਂ, ਖਰਚੇ ਪੂਰੇ ਹੋ ਰਹੇ ਬਸ। ਜੇ ਬੰਦਾ ਕਹੇ ਕਿ ਚਾਰ ਚੀਜ਼ਾਂ ਜੋੜ ਲਈਏ, ਉਹ ਨਹੀਂ ਹੋਣੀਆਂ। ਜੋੜਨ ਵਾਲਾ ਟਾਈਮ ਚਲਾ ਗਿਆ ਹੁਣ।
ਅੰਕਲ ਜੀ, ਤੁਸੀਂ ਵੀ ਆਮ ਜਨਤਾ ਹੀ ਹੋ ਤੇ ਮਹਿੰਗਾਈ ਦਾ ਅਸਰ ਕਿੰਨਾ ਕੁ ਦੇਖਣਾ?
ਅਰੇ ਬੜਾ ਅਸਰ ਹੋ ਗਿਆ ਜੀ ਹੁਣ ਤਾਂ, ਬਹੁਤ ਅਸਰ ਹੈ। ਅੱਜ ਕੱਲ੍ਹ ਤਾਂ ਪਤਾ ਹੀ ਨਹੀਂ, 100 ਕਮਾ ਕੇ ਲਿਆਓ ਤਾਂ ਪਤਾ ਨਹੀਂ ਲੱਗਦੀ, 500 ਬੰਦਾ ਕਮਾ ਲਿਆ ਤਾਂ ਨਹੀਂ ਪਤਾ ਲੱਗਦੀ। ਘਰ ਦੇ ਖਰਚੇ ਹੀ ਨਹੀਂ ਪੂਰੇ ਹੁੰਦੇ ਅੱਜ ਕੱਲ੍ਹ ਤਾਂ ਜੀ, ਕੀ ਕਰੀਏ ਹੁਣ।
ਸਰ, ਤੁਸੀਂ ਕੀ ਕੰਮ ਕਰਦੇ ਹੋ?
ਮੇਰੀ ਮੋਬਾਈਲ ਸ਼ਾਪ ਹੈ ਜੀ।
ਤੇ ਮਹਿੰਗਾਈ ਵੱਧਦੀ ਹੋਈ ਨਜ਼ਰ ਆ ਰਹੀ ਹੈ।
ਬਿਲਕੁਲ ਜੀ, ਮਹਿੰਗਾਈ ਦਾ ਅਸਰ,
ਤੇ ਜਿਹੜੀ ਪੈਟਰੋਲ ਦੀਆਂ ਕੀਮਤਾਂ ਤੇ ਹੋਰ ਜਿਹੜੇ ਕਣਕ, ਚੌਲ, ਦਾਲ, ਇਹਨਾਂ ਦੇ ਰੇਟਾਂ ਦੇ ਵੀ ਵੱਧ।
ਇਹ ਤਾਂ ਦੇਖੋ ਜੀ ਸਾਡੇ ਰੋਜ਼ ਦੀਆਂ ਜ਼ਰੂਰਤਾਂ ਨੇ, ਇਹਨਾਂ ਨੂੰ ਤਾਂ ਹਰ ਇਨਸਾਨ ਦੀ ਜ਼ਰੂਰਤ ਹੈ, ਇਹ ਤਾਂ ਕਿਸੇ ਨਾ ਕਿਸੇ ਤਰ੍ਹਾਂ ਪੂਰੀ ਕਰਨੀ ਹੀ ਪੈਣੀ ਹੈ। ਪਰ ਜਿਹੜੀ ਆਪਾਂ ਮਹਿੰਗਾਈ ਦੇ ਕਹਿ ਰਹੇ ਨਾ, ਮਹਿੰਗਾਈ ਬਹੁਤ ਜ਼ਿਆਦਾ ਹੋ ਚੁੱਕੀ ਹੈ, ਲੋਕਾਂ ਦੀਆਂ ਜੇਬਾਂ ਦੇ ਵਿੱਚ ਪੈਸਾ ਨਹੀਂ ਬਚਦਾ ਅੱਜ ਦੀ ਡੇਟ ਦੇ ਵਿੱਚ। ਸਕੂਲਾਂ ਦੀਆਂ ਫੀਸਾਂ, ਕਿਤਾਬਾਂ, ਇੰਨੇ ਕੁ ਖਰਚੇ ਵਧੇ ਹੋਏ ਆ, ਕੋਈ ਦੱਸ ਨਹੀਂ ਸਕਦਾ।
ਤੇ ਜੇ ਗੱਲ ਕਰੀਏ, ਇੱਕ ਮੁੱਦਾ ਜਿਹੜਾ ਹੈ ਉਹ ਵੀ ਭਖਿਆ ਸੀਗਾ ਕਿ ਸਕੂਲ ਦੀ ਜਿਹੜੀ ਬੁੱਕਸ ਦੇ ਰੇਟਾਂ ਨੇ ਉਹ ਵੀ ਕਾਫੀ ਵੱਧ।
ਦੇਖੋ ਜੀ, ਆਪਾਂ ਆਪਣੇ ਬੱਚੇ ਨੂੰ ਵਧੀਆ ਸਕੂਲ 'ਚ ਪੜ੍ਹਾਉਣਾ ਤੇ ਪੈਸੇ ਤਾਂ ਲੱਗਣੇ ਹੀ ਹੈ। ਉਹਦੇ ਵਿੱਚ ਸਕੂਲ ਵਾਲਿਆਂ ਨੂੰ ਵੀ ਕੀ ਕਹਿ ਦਾਂਗੇ, ਗੌਰਮੈਂਟ ਨੂੰ ਵੀ ਕੀ ਕਹਿ ਦਾਂਗੇ? ਜਿਹੜਾ ਮਹਿੰਗਾਈ ਦਾ ਕਾਰਨ ਹੈ, ਹੁਣ ਪੰਜਾਬ ਗੌਰਮੈਂਟ ਕੀ ਕਰਦੀ ਵੀ ਜਗ੍ਹਾ ਜਗ੍ਹਾ ਠੇਕੇ, ਸ਼ਰਾਬ ਦੇ ਠੇਕੇ ਖੁੱਲ੍ਹਦੇ ਪਏ, ਵੀ ਉਹਦੇ ਨਾਲ ਮਹਿੰਗਾਈ ਘਟ ਸਕਦੀ ਹੈ? ਉਹਨਾਂ ਨੂੰ ਤਾਂ ਆਪਣਾ ਰੈਵਨਿਊ ਨਜ਼ਰ ਆ ਰਿਹਾ ਕਿ ਸਾਡਾ ਰੈਵਨਿਊ ਸ਼ਰਾਬ ਤੇ ਹੈ।
ਤੇ ਜੇ ਠੇਕੇ ਘੱਟ ਕਰ ਦਿੱਤੇ ਜਾਣ ਤਾਂ ਰੈਵਨਿਊ ਨਹੀਂ ਘੱਟ ਹੋ ਜਾਊਗਾ?
ਮੈਂ ਕਹਿੰਦਾ ਜੀ ਠੇਕੇ ਘੱਟ ਕਰ ਦੇਣ, ਲੋਕੀ ਜਿਹੜੇ ਸ਼ਰਾਬਾਂ ਤੇ ਪੈਸੇ ਖਰਾਬ ਕਰ ਰਹੇ ਉਹ ਹੋਰ ਚੀਜ਼ਾਂ ਲੈਣਗੇ, ਦੁਕਾਨਦਾਰ ਕੋਲੇ ਪੈਸਾ ਆਏਗਾ, ਸਾਡੇ ਕੋਲ ਟਰਨਓਵਰ ਘੁੰਮੇਗੀ ਉਸ ਚੀਜ਼ ਦੀ।
ਤੇ ਜਾਂਦੇ ਜਾਂਦੇ ਕੋਈ ਅਪੀਲ ਕਰਨਾ ਚਾਹੋਗੇ ਜਿਹੜੀ ਨੁਮਾਇੰਦੇ ਸਾਨੂੰ ਦੇਖ ਰਹੇ ਨੇ ਗਵਰਨਮੈਂਟ ਦੇ?
ਨੁਮਾਇੰਦਿਆਂ ਨੂੰ ਇਹੀ ਹੈ ਵੀ ਆਪਦੀ ਡਿਊਟੀ ਜਿਹੜੀ ਆ ਪੂਰੇ ਤਰੀਕੇ ਨਾਲ ਕਰੋ। ਜਿਹੜੀਆਂ ਸਰਕਾਰਾਂ ਨੇ ਉਹਨਾਂ ਨੂੰ ਇਹ ਮੇਰੀ ਬੇਨਤੀ ਹੈ ਵੀ ਤੁਸੀਂ ਵੀ ਜਿਹੜੇ ਆ ਵੀ ਨਸ਼ਿਆਂ ਦੇ ਉੱਤੇ ਠੱਲ ਪਾਓ, ਬੇਰੁਜ਼ਗਾਰੀ ਦੇ ਉੱਤੇ ਠੱਲ ਪਾਓ, ਨਵੇਂ ਨਵੇਂ ਰੁਜ਼ਗਾਰ ਦੇ ਮੌਕੇ ਪੈਦਾ ਕਰੋ। ਔਰ ਤੁਹਾਡੇ ਚੈਨਲ Ludhiana Live ਦੇ ਥਰੂ ਮੈਂ ਆਮ ਪਬਲਿਕ, ਜਿੰਨੀ ਵੀ ਪਬਲਿਕ ਦੇਖ ਰਹੀ ਆ, ਉਹਨਾਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਵਾਂ, ਕਿਸੇ ਦਾ ਮੂੰਹ ਲਾਲ ਵੇਖ ਕੇ ਆਪਣੇ ਮੂੰਹ ਤੇ ਚਪੇੜਾਂ ਨਾ ਮਾਰਿਆ ਕਰੋ।
ਵੀ ਉਹਦੀ ਕੋਠੀ ਵੱਡੀ ਹੈ ਤੇ ਮੈਂ ਵੀ ਲੋਨ ਲੈ ਕੇ ਵੱਡੀ ਕੋਠੀ ਬਣਾ ਲਵਾਂ, ਵੀ ਉਹਨੇ ਬੁਲਟ ਮੋਟਰਸਾਈਕਲ ਲਿੱਤਾ ਹੈ ਤੇ ਮੇਰੇ ਕੋਲ ਸਪਲੈਂਡਰ ਹੈ, ਨਹੀਂ ਮੈਂ ਵੇਚ ਕੇ ਬੁਲਟ ਲੈਣਾ ਵਾ। ਜੇਕਰ ਤੁਹਾਡਾ ਆਟੋ ਨਾਲ ਗੁਜ਼ਾਰਾ, ਤੁਸੀਂ 20 ਰੁਪਏ ਆਟੋ ਦੀ ਸਵਾਰੀ ਦੇ ਕੇ ਗੁਜ਼ਾਰਾ ਕਰੀ ਚੱਲੋ। ਆਪਾਂ ਖੁਦ ਵੀ ਆਪਣੇ ਖਰਚੇ ਬੜੇ ਵਧਾ ਲੈਂਦੇ ਹਾਂ, ਠੀਕ ਹੈ ਜੀ, ਜਿਵੇਂ ਚਾਹੇ ਸ਼ਰਾਬ ਹੈ ਜਾਂ ਨਸ਼ਾ ਵਾ, ਇਸ ਤਰ੍ਹਾਂ ਦੀਆਂ ਚੀਜ਼ਾਂ ਦੇ ਨਾਲ ਐਸੈਟ, ਬਿਨਾਂ ਗੱਲ ਦੇ ਐਸੈਟ ਲੈ ਲਈਏ, ਕਾਰਾਂ ਖਰੀਦ ਲਈਏ, ਉਹਨਾਂ ਦੀ EMI ਦੇਣੀ ਸ਼ੁਰੂ ਕਰ ਦਈਏ, ਉਹਦੇ ਨਾਲ ਸਾਡੀ ਜਿਹੜੀ ਹੈ ਮਹਿੰਗਾਈ ਵੀ ਵੱਧ ਜਾਂਦੀ ਹੈ। ਸਾਡਾ ਲਿਵਿੰਗ ਸਟਾਈਲ ਦੇਖਣ ਨੂੰ ਤੇ ਚੰਗਾ ਲੱਗਣ ਲੱਗ ਜਾਂਦਾ, ਲੇਕਿਨ ਅੰਦਰੂਨੀ ਜਿਹੜੀ ਖੁਸ਼ੀ ਉਹ ਖਤਮ ਹੋ ਜਾਂਦੀ ਹੈ, ਕਿਉਂਕਿ ਜੇਬ 'ਚੋਂ ਪੈਸੇ ਆ ਨਹੀਂ ਰਹੇ, ਜਾ ਰਹੇ ਨੇ। ਸੋ ਇਹੀ ਹੈ ਵੀ ਆਪਦੀ ਚਾਦਰ ਦੇਖ ਕੇ ਪੈਰ ਪਸਾਰੋ, ਤੇ ਸਰਕਾਰਾਂ ਨੂੰ ਤਾਂ ਮੈਂ ਬੇਨਤੀ ਕਰ ਹੀ ਦਿੱਤੀ ਹੈ ਵੀ ਤੁਸੀਂ ਵੀ ਜਿਹੜਾ ਆਪਦਾ ਫਰਜ਼ ਪਛਾਣੋ। ਮਿਹਰਬਾਨੀ।
ਤੇ ਇਹ Ludhiana ਦੀ ਜਨਤਾ ਹੈ ਸਾਡੇ ਨਾਲ, ਜਿਨ੍ਹਾਂ ਦੀ ਤੁਸੀਂ ਰਾਏ ਸੁਣੀ ਤੇ ਕੀ ਕੁਝ ਇਹਨਾਂ ਦਾ ਕਹਿਣਾ ਸੀਗਾ। ਤੇ ਦੱਸ ਦਈਏ ਕਿ ਜਿਹੜੀ ਮਹਿੰਗਾਈ ਵੱਧਦੀ ਹੋਈ ਨਜ਼ਰ ਆ ਰਹੀ ਹੈ ਤੇ ਜਿਹੜੇ ਦੁਕਾਨਦਾਰ ਨੇ ਉਹ ਵਿਹਲੇ ਵੀ ਨਜ਼ਰ ਆ ਰਹੇ ਨੇ, ਇੱਕਾ ਦੁੱਕਾ ਜਿਹੜੇ ਗਾਹਕ ਦੇਖਣ ਨੂੰ ਮਿਲਦੇ ਨੇ। ਤੇ ਹੋਰ ਵੀ ਲੋਕਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਗੱਲ ਕਰ ਲੈਂਦੇ ਆ। ਸਰ ਸਤਿ ਸ਼੍ਰੀ ਅਕਾਲ। ਤੇ ਕੀ ਲੱਗਦਾ ਹੈ ਕਿ ਮਹਿੰਗਾਈ ਦੀ ਜਿਹੜੀ ਮਾਰ ਹੈ ਉਹ ਕਿੰਨੇ ਕੁ ਜਨਤਾ ਨੂੰ ਸਹਿਣੀ ਪੈ ਰਹੀ ਹੈ?
ਮੈਨੂੰ ਇਹਦੇ ਬਾਰੇ ਕੁਝ ਨਹੀਂ ਪਤਾ।
ਮਹਿੰਗਾਈ ਦਾ ਅਸਰ ਜਿਹੜੀ ਜਨਤਾ ਦੀ ਜੇਬਾਂ ਤੇ ਪੈਂਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਗੱਲਬਾਤ ਕਰਨ ਲਈ ਜਨਤਾ ਦੇ ਵਿੱਚੋਂ ਹੀ ਲੋਕ ਸਾਡੇ ਨਾਲ ਨੇ, ਆਮ ਜਨਤਾ ਹੈ ਤੇ ਕਹਿੰਦੇ ਨੇ ਜਨਤਾ ਹੀ ਜਨਾਰਦਨ ਹੈ। ਤੇ ਅੰਕਲ ਜੀ, ਪੈਟਰੋਲ ਦੀਆਂ ਕੀਮਤਾਂ ਤੇ ਹਰ ਪਾਸੇ ਜਿਹੜੀ ਮਹਿੰਗਾਈ ਵੱਧਦੀ ਹੋਈ ਨਜ਼ਰ ਆ ਰਹੀ ਹੈ।
डीजल पेट्रोल की जो रेट बढ़ गया ना, उससे होटल वाला जो 100 रुपये का सब्जी देता है तो 200 को देगा। हम 10 रुपया 20 रुपये का सवारी खींचते हैं, दो सवारी मिलता है, भुखमरी पर पड़ा हुआ है। साथ में पुलिस वाला आता है, दो दो चार चार झापड़ मारता है। तो अगला क्या करेगा? कल को चोर बाजारी गुंडागर्दी करेगा। हर पान के दुकान में नशे का सामान बिक रहा है, उसको पकड़ेगा, उससे 200 रुपये लेकर छोड़ देगा, कोर्ट भेज देगा। बड़े मुजरिम को पकड़ के कोई राजी नहीं है। ये अत्याचार जुल्म जो हो रहा है ना, बहुत गलत हो रहा है। हम लोग को दो सवारी मिलेगा तो लेके जाएंगे प्रतापपुरी, आते जाते 25 किलोमीटर बनेगा, 40 रुपये बनेगा।
क्या लगता है इतने में गुजारा चल जाएगा?
गुजारा कुछ नहीं होना सर जी।
तो कैसे मैनेज कैसे करते हैं इतनी महंगाई?
जी, बड़े मुश्किल से दिन भूखा सो जाते हैं। 3000 रुपये कमरे का किराया है, 300 रुपये गाड़ी का किराया है, कहाँ से खर्चा पूरा होगा? यहाँ पे गाड़ियाँ चोरी हो जाता है, बैटरी वाली, बैटरी वाली पुलिस वाला फ्री में सर जी देते हैं, जो कि 1000 रुपया खींच के ले जाने का, कोई भी ऑटो वाला ले जाएगा तो 500 मांगेगा। वो ये नहीं बताता हमने कहीं से उठाया नहीं, उठाया नहीं। इस बच्चे का बैटरी चोरी हो गया, गाड़ी छीना गया, पुलिस वाला बोला कि फ्री में ले जा गाड़ी, इसका बैटरी चोरी हो गया। 60,000 की बैटरी डाल के बेचारा गरीब आदमी चला रहा है। बहुत बुरा हाल है सर जी, जीना हराम है बिल्कुल।
आप कुछ बोलना चाहें महंगाई पे?
जी सर, 50 रुपये जैसे अभी शेयर बाजार डाउन हुआ, 50 रुपये गैस पे बढ़ गया तुरंत, 2 रुपये डीजल पे बढ़ गया, 2 रुपये पेट्रोल बढ़ गया। अब आम जो हम लोग सब्जी लेकर आते हैं, जैसे भिंडी हो गया, तोरी हो गया, कोई भी सब्जी लेकर आते 20 रुपये किलो, पहले 30 रुपये किलो, अब तो दुगने रेट पे हो गया, 40 रुपये हो गया। हम लोग अपने बच्चे जियाना बहुत मुश्किल हो गया सर।
ਮਹਿੰਗਾਈ ਵੱਧਦੀ ਹੋਈ ਨਜ਼ਰ ਆ ਰਹੀ ਹੈ, ਤੁਸੀਂ ਵੀ ਆਮ ਜਨਤਾ ਹੋ, ਕਿੱਦਾਂ ਗੁਜ਼ਾਰਾ ਚੱਲ ਰਿਹਾ ਹੈ?
बहुत बुरा हाल है। ये देखिए सर जी, एक सवारी लेके जा रहा है, क्या कमा लेगा बताइए? एक सवारी लेके जा रहा है, एक मिलेगा कि नहीं मिलेगा? पुलिस वाला आएगा, 500 का चालान काट देगा। क्या मिल सकता है? कुछ भी नहीं मिलेगा। भुखमरी है, बिल्कुल लाचारी तौर पे रोटी चल रहा है किसी का भी। और डीजल पेट्रोल गैस का रेट बढ़ेगा, ये होटल में चाय पीने जाएंगे, इस टाइम लोकल चाय पानी वाला 10 रुपये का देता है बेचारा, 20 रुपये कहाँ से बढ़ेगा सर, ये बताइए। बहुत लूट मचा रही है जो रेट बढ़ा रहे हैं सरकार डीजल पेट्रोल के, बहुत गलत काम कर रहे हैं सरासरी।
ਤੇ ਜਨਤਾ ਦੀ ਜੇਬਾਂ ਤੇ ਮਹਿੰਗਾਈ ਦਾ ਅਸਰ ਪੈ ਰਿਹਾ ਹੈ ਤੇ ਰੋਸ ਵੀ ਜ਼ਾਹਰ ਕਰਦੇ ਹੋਏ ਨਜ਼ਰ ਆ ਰਹੇ ਨੇ। ਹੋਰ ਵੀ ਜਿਹੜੇ ਦੁਕਾਨਦਾਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਹੁਣੇ ਮੌਜੂਦ ਹੈ Ludhiana ਦੇ ਸਭ ਤੋਂ ਬਿਜ਼ੀ ਰੋਡ Ludhiana ਰੇਲਵੇ ਸਟੇਸ਼ਨ ਦੇ ਕੋਲ ਤੇ ਗੱਲਬਾਤ ਕਰਦੇ ਹਾਂ। ਸਰ, ਮਹਿੰਗਾਈ ਵੱਧ ਰਹੀ ਹੈ ਦਿਨ ਬ ਦਿਨ, ਜੇਬਾਂ ਤੇ ਅਸਰ ਵੀ ਪੈ ਰਿਹਾ ਹੈ ਜਨਤਾ ਦੇ, ਤੇ ਤੁਹਾਡੀ ਜੇਬਾਂ ਤੇ ਕਿੰਨਾ ਕੁ ਅਸਰ ਪਿਆ ਹੈ, ਤੁਸੀਂ ਜਨਤਾ ਨੂੰ ਦੱਸਣਾ ਚਾਹੋਗੇ?
ਮਹਿੰਗਾਈ ਦਾ ਮੁੱਦਾ ਜਿਹੜਾ ਬਹੁਤ ਪੁਰਾਣਾ ਚੱਲਿਆ ਆ ਰਿਹਾ ਜੀ, ਇਹ ਸ਼ਾਇਦ ਹੀ ਕਦੀ ਖਤਮ ਹੋਵੇ। ਜੇਬਾਂ ਦੇ ਅਸਰ ਦੀ ਜਿਹੜੀ ਗੱਲ ਹੈ, ਜੇਬਾਂ ਦੇ ਅਸਰ ਤੇ ਜੇਬਾਂ ਤਾਂ ਖਾਲੀ ਹੈ, ਜੇਬਾਂ ਤਾਂ ਖਾਲੀ ਹੈ। ਜੇਬਾਂ ਦੇ ਅਸਰ ਕਿੰਨਾ ਕੁ ਪੈਣਾ ਵਾ? ਹੈ ਹੀ ਕੁਝ ਨਹੀਂ, ਜੇਬਾਂ 'ਚ ਰਿਹਾ ਹੀ ਕੁਝ ਨਹੀਂ ਗਾ। ਖਾਸ ਕਰਕੇ ਪਿਛਲੇ 10-15 ਸਾਲ ਤੋਂ ਹੈ ਹੀ ਕੁਝ ਨਹੀਂ ਗਾ। ਆਮ ਬੰਦਾ ਜਿਹੜਾ ਇੱਕ ਰੋਟੀ ਦੇ ਜੁਗਾੜ 'ਚ ਹੀ ਜਿਹੜਾ ਲੱਗਿਆ ਉਹ ਵੀ ਮਸਾਂ ਹੀ ਰੋਟੀ ਪਾਣੀ ਪੂਰੀ ਕਰ ਸਕਦਾ ਰਿਹਾ। ਹੋਰ ਗੱਲਾਂ ਤਾਂ ਬਹੁਤ ਦੂਰ ਦੀਆਂ ਨੇ।
ਵੱਧ ਰਹੀ ਮਹਿੰਗਾਈ ਨੂੰ ਲੈ ਕੇ ਜਨਤਾ ਦੇ ਕੀ ਕੁਝ ਵਿਚਾਰ ਸੀਗੇ, ਉਹ ਤੁਸੀਂ ਸਾਰਾ ਕੁਝ ਸੁਣਿਆ ਤੇ ਕਾਫੀ ਕੁਝ ਜਿਹੜਾ ਹੈ ਅਸਰ ਦੇਖਣ ਨੂੰ ਮਿਲ ਰਿਹਾ ਹੈ ਜਨਤਾ ਦੀ ਜੇਬਾਂ ਤੇ ਵੀ। ਤੇ ਤੁਹਾਡਾ ਆਪਣਾ ਕੀ ਵਿਚਾਰ ਹੈ ਇਸ ਰਿਪੋਰਟ ਦੇ ਬਾਰੇ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਤੇ ਦੇਖਦੇ ਰਹੋ Ludhiana live. Camera person Sanjay Setia ਦੇ ਨਾਲ ਮੈਂ ਅਮਿਤ।